News18 ਦੇ ਜ਼ਰੀਏ ਰਾਜਾ ਵੜਿੰਗ ਦੀ ਸੁਨੀਲ ਜਾਖੜ ਨੂੰ ਚੁਣੌਤੀ, ਕਿਹਾ ਆਪਣੇ ਭਤੀਜੇ ਸੰਦੀਪ ਜਾਖੜ ਦਾ ਅਬੋਹਰ ਤੋਂ ਅਸਤੀਫਾ ਦਵਾ ਕੇ ਖੁਦ ਲੜੋ ਚੋਣ, ਸਾਹਮਣੇ ਮੈਦਾਨ 'ਚ ਉਤਰੇਗਾ ਰਾਜਾ ਵੜਿੰਗ। ਸ਼੍ਰੋਮਣੀ ਅਕਾਲੀ ਦਲ ਨੇ ਲੁਧਿਆਣਾ ਪੱਛਮੀ ਤੋਂ ਐਲਾਨਿਆ ਉਮੀਦਵਾਰ, ਪਰਉਪਕਾਰ ਸਿੰਘ ਘੁੰਮਣ ਨੂੰ ਦਿੱਤੀ ਟਿਕਟ, ਪੇਸ਼ੇ ਤੋਂ ਵਕੀਲ ਨੇ ਘੁੰਮਣ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਵਪਾਰਕ ਸਾਂਝ ਦੇ ਲਈ ਅਟਾਰੀ ਵਾਘਾ ਬਾਰਡਰ ਤੇ ਕੱਢਿਆ ਮਾਰਚ, ਭਾਰਤ ਪਾਕ ਸਰਹੱਦ ਤੇ ਵਪਾਰ ਖੋਲ੍ਹਣ ਦੀ ਕੀਤੀ ਮੰਗ, ਕਿਹਾ ਬਾਰਡਰ ਖੋਲ੍ਹਣ ਦੇ ਨਾਲ ਪੰਜਾਬ ਦੇ ਵਿੱਚ ਹੋਵੇਗੀ ਤਰੱਕੀ। ਚੰਡੀਗੜ੍ਹ ਦੇ ਵਿੱਚ ਐਸਕੇਐਮ ਤੇ ਕੌਮੀ ਇਨਸਾਫ ਮੋਰਚੇ ਦੇ ਵਿਚਾਲੇ ਮੀਟਿੰਗ, ਤਿੰਨ ਮੰਗਾਂ ਦੇ ਉੱਤੇ ਕੀਤੀ ਗਈ ਚਰਚਾ, ਕਿਹਾ ਬੇਅਦਬੀ ਦੇ ਦੋਸ਼ੀਆਂ ਲਈ ਸਜ਼ਾ ਤੇ ਬਣਾਇਆ ਜਾਵੇ ਕਾਨੂੰਨ, ਬੰਦੀ ਸਿੰਘਾਂ ਦੀ ਹੋਵੇ ਰਿਹਾਈ, 15 ਮਈ ਨੂੰ ਤਹਿਸੀਲਾਂ ਦੇ ਬਾਹਰ ਰੋਸ ਮਾਰਚ ਦਾ ਐਲਾਨ। ਵਕਫ ਕਾਨੂੰਨ ਦੀਆਂ ਪਟੀਸ਼ਨਾਂ ਤੇ ਸੁਣਵਾਈ ਦੌਰਾਨ ਕੇਂਦਰ ਨੇ ਮੰਗੀ ਇੱਕ ਹਫ਼ਤੇ ਦੀ ਮੋਹਲਤ, ਨਿਯੁਕਤੀਆਂ ਤੇ ਲਗਾਈ ਰੋਕ, ਪਰ ਜਾਇਦਾਦਾਂ ਦੀ ਨਹੀਂ ਬਦਲੇਗੀ ਸਥਿਤੀ। ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ ਫਰਾਂਸ ਦੇ ਭਾਰਤੀ ਐਮਬੈਸਡਰ ਥੈਰੀ ਮੋਥੂ ਨੇ ਦਰਬਾਰ ਸਾਹਿਬ 'ਚ ਟੇਕਿਆ ਮੱਥਾ, ਕਿਹਾ ਸ਼੍ਰੀ ਹਰਿਮੰਦਰ ਸਾਹਿਬ ਆ ਕੇ ਮਿਲਦੀ ਹੈ ਮਨ ਨੂੰ ਸ਼ਾਂਤੀ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਅੱਜ ਰਾਜਾ ਵੜਿੰਗ ਦੀ। ਰਾਜਾ ਵੜਿੰਗ ਖੂਬ ਚਰਚਾ ਦੇ ਵਿੱਚ ਨੇ, News18 ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਦੇ ਬਿਆਨ ਇਸ ਸਮੇਂ ਪਹਿਲਾਂ ਪ੍ਰਤਾਪ ਬਾਜਵਾ ਦੇ ਤੇ ਹੁਣ ਰਾਜਾ ਵੜਿੰਗ ਦੇ ਖੂਬ ਚਰਚਾ ਦੇ ਵਿੱਚ ਨੇ। ਸ਼ੁਰੂਆਤ ਇੱਥੋਂ ਹੀ ਕਰਨ ਜਾ ਰਹੇ ਹਾਂ। ਰਾਜਾ ਵੜਿੰਗ ਨੇ ਸੁਨੀਲ ਜਾਖੜ ਨੂੰ ਚੈਲੰਜ ਕੀਤਾ ਹੈ। ਚੈਲੰਜ ਹੈ ਇਲੈਕਸ਼ਨ ਲੜਨ ਦਾ, ਚੈਲੰਜ ਹੈ ਮੈਦਾਨ ਦੇ ਵਿੱਚ ਉਤਰਨ ਦਾ, ਚੈਲੰਜ ਹੈ ਅਬੋਹਰ ਦੀ ਸੀਟ ਦਾ। ਅਬੋਹਰ ਤੋਂ ਸੰਦੀਪ ਜਾਖੜ ਤੋਂ ਅਸਤੀਫਾ ਦਿਵਾਉਣ ਸੁਨੀਲ ਜਾਖੜ, ਅਬੋਹਰ ਤੋਂ ਖੁਦ ਇਲੈਕਸ਼ਨ ਲੜਨ ਸੁਨੀਲ ਜਾਖੜ, ਮੈਂ ਉਹਨਾਂ ਦੇ ਖਿਲਾਫ ਇਲੈਕਸ਼ਨ ਲੜਾਂਗਾ। ਤੇ ਇਹ ਵੀ ਕਿਹਾ ਕਿ ਜੇ ਮੈਂ ਹਾਰ ਗਿਆ ਤਾਂ ਫਿਰ ਪ੍ਰਧਾਨਗੀ ਵੀ punjab congress ਦੀ ਛੱਡ ਦਵਾਂਗਾ। ਅਬੋਹਰ ਤੋਂ ਵਿਧਾਇਕ ਨੇ ਸੰਦੀਪ ਜਾਖੜ, ਕਾਬਲੇ ਗੌਰ ਹੈ, ਕਾਂਗਰਸ ਦੀ ਟਿਕਟ ਤੋਂ ਚੋਣ ਜਿੱਤੇ ਸਨ ਔਰ ਦੂਜੇ ਪਾਸੇ ਸੰਦੀਪ ਜਾਖੜ ਕਾਂਗਰਸ ਦੀ ਟਿਕਟ ਤੋਂ ਚੋਣ ਜਿੱਤੇ ਸਨ 2022 ਦੇ ਇਲੈਕਸ਼ਨ ਦੇ ਵਿੱਚ, ਪਰ ਉਸ ਤੋਂ ਬਾਅਦ ਸੁਨੀਲ ਜਾਖੜ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ ਔਰ ਸੰਦੀਪ ਜਾਖੜ ਬੇਸ਼ੱਕ ਇਸ ਸਮੇਂ ਕਾਂਗਰਸ ਦੇ ਨਾਲ ਨੇ, ਪਰ ਤੁਸੀਂ ਕਹਿ ਸਕਦੇ ਹੋ ਕਿ ਬਾਗੀ ਬਿਆਨ ਉਹਨਾਂ ਦੇ ਜ਼ਰੂਰ ਆਉਂਦੇ ਰਹੇ ਨੇ ਤੇ ਹੁਣ ਜਾਖੜ ਨੂੰ ਚੁਣੌਤੀ ਦੇ ਰਹੇ ਨੇ ਰਾਜਾ ਵੜਿੰਗ। ਰਾਜਾ ਵੜਿੰਗ ਦਾ ਸਿੱਧਾ ਕਹਿਣਾ ਹੈ ਕਿ ਸੰਦੀਪ ਜਾਖੜ ਆਪਣੇ ਅਹੁਦੇ ਤੋਂ, ਵਿਧਾਇਕੀ ਵਾਲੇ ਅਹੁਦੇ ਤੋਂ ਅਸਤੀਫਾ ਦੇਣ। ਅਸਤੀਫਾ ਦੇਣ ਤੋਂ ਬਾਅਦ ਕੀ ਹੋਏਗਾ? ਇਲੈਕਸ਼ਨ ਹੋਣਗੇ 6 ਮਹੀਨੇ ਦੇ ਅੰਦਰ ਅੰਦਰ, ਜ਼ਿਮਨੀ ਚੋਣ ਹੋਏਗੀ ਤੇ ਰਾਜਾ ਵੜਿੰਗ ਕਹਿ ਰਹੇ ਨੇ ਕਿ ਜੇ ਜ਼ਿਮਨੀ ਚੋਣ ਹੁੰਦੀ ਹੈ ਤੇ ਸੰਦੀਪ ਜਾਖੜ ਰਿਜ਼ਾਈਨ ਕਰਦੇ ਨੇ ਤੇ ਉਸ ਤੋਂ ਬਾਅਦ ਸੁਨੀਲ ਜਾਖੜ ਮੈਦਾਨ ਦੇ ਵਿੱਚ ਉਤਰਦੇ ਨੇ, ਤਾਂ ਫਿਰ ਮੈਂ ਖੁਦ ਚੋਣ ਲੜਾਂਗਾ, ਰਾਜਾ ਵੜਿੰਗ ਚੋਣ ਲੜੇਗਾ ਤੇ ਜੇਕਰ ਮੈਂ ਹਾਰ ਗਿਆ ਤਾਂ ਪ੍ਰਧਾਨਗੀ ਛੱਡ ਦੇਵਾਂਗਾ। ਕਾਬਲੇ ਗੌਰ ਹੈ, ਦੋ ਚੀਜ਼ਾਂ ਸਟੇਕ ਦੇ ਉੱਤੇ ਹੋਣਗੀਆਂ, ਜਾਂ ਤਾਂ ਪ੍ਰਧਾਨਗੀ ਜਾਏਗੀ ਜਾਂ ਫਿਰ ਲੋਕ ਸਭਾ ਦੀ ਮੈਂਬਰਸ਼ਿਪ ਜਾਏਗੀ। ਜੇਕਰ ਰਾਜਾ ਵੜਿੰਗ ਇਲੈਕਸ਼ਨ ਲੜਦੇ ਨੇ, ਜੇ ਹਾਰ ਗਏ ਤਾਂ ਪ੍ਰਧਾਨਗੀ ਕਹਿ ਰਹੇ ਨੇ ਮੈਂ ਛੱਡ ਦੇਵਾਂਗਾ, ਜੇਕਰ ਜਿੱਤ ਗਏ ਤਾਂ ਫਿਰ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਨੇ, ਉਹ ਸੀਟ ਚਲੀ ਜਾਏਗੀ, ਉੱਥੇ ਬਾਈ ਇਲੈਕਸ਼ਨ ਹੋਣਗੇ। ਖੈਰ, ਪੋਲੀਟੀਕਲ ਤੌਰ ਦੇ ਉੱਤੇ ਸਟੇਟਮੈਂਟ ਹੈ, ਸੰਦੀਪ ਜਾਖੜ ਦਾ ਰਿਜ਼ਾਈਨ ਮੰਗ ਰਹੇ ਨੇ ਰਾਜਾ ਵੜਿੰਗ।
I will tell you, public will decide, not Jakhar Sahib will decide ਕਿ ਰਾਜਾ ਵੜਿੰਗ ਹੈ, ਮੈਂ ਕਹਾਂ ਜਾਖੜ ਸਾਹਿਬ ਹੈ। Public will decide. I'm ready to accept the challenge. He should give the resignation. ਮੈਂ ਨਿਮਰਤਾ ਨਾਲ ਕਹਿ ਰਿਹਾ, ਹੱਥ ਜੋੜ ਕੇ, ਗੁੱਸਾ ਨਾ ਹੋ ਜਾਣ, ਫੇਰ ਬਹੁਤ ਕਹਿਣਗੇ ਨਕਲੀ ਹੈ, ਫਲਾਂ ਹੈ। ਤੁਸੀਂ ਦੇਖੋ, ਆਪ ਭੱਜ ਕੇ ਕੋਈ ਚੁਣਾਵ ਹੀ ਨਹੀਂ ਲੜੇ ਵਿਚਾਰੇ ਪਾਰਲੀਮੈਂਟ ਦਾ। ਲੜਨਾ ਤਾਂ ਤੁਸੀਂ ਸੰਦੀਪ ਤੋਂ ਅਸਤੀਫਾ ਮੇਰੇ ਭਰਾ ਤੋਂ ਦਵਾਓ। ਜੇ ਤੁਸੀਂ ਕਹੋਗੇ ਵੀ ਵੱਡੇ ਜਾਖੜ ਸਾਹਿਬ ਆਪ ਲੜਨਗੇ, ਵੈਸੇ ਛੋਟਾ ਮੂੰਹ ਵੱਡੀ ਗੱਲ ਹੈ, ਤਾਂ ਮੈਂ ਚੁਣਾਵ ਲੜ ਲਾਂਗਾ। ਨਾਲੇ ਜੇ ਮੈਂ ਹਾਰ ਗਿਆ ਤਾਂ ਫਿਰ ਮੈਂ ਪ੍ਰਧਾਨਗੀ ਤੋਂ ਵੀ ਅਸਤੀਫਾ ਦੇ ਦਿਆਂਗਾ। ਕਰ ਲਓ ਗੱਲ।
ਵੱਡਾ ਬਿਆਨ ਦੇ ਰਹੇ ਹੋ ਕਿ ਪ੍ਰਧਾਨਗੀ ਤੋਂ।
ਮੈਂ ਕਿਹਾ ਕਰ ਲਓ ਗੱਲ। ਵੱਡੇ ਜਾਖੜ ਸਾਹਿਬ ਸੁਨੀਲ ਜਾਖੜ ਚੁਣਾਵ ਲੜਨ, ਮੈਂ ਨਾ ਲੜਾਂ, ਨਾਲ ਉਹਨਾਂ ਸਾਹਮਣੇ ਲੜਾਂਗਾ। ਮੈਂ ਹਾਰ ਗਿਆ, ਲੜੂੰਗਾ ਵੀ ਨਾਲੇ ਜਿੱਥੋਂ ਉਹਨਾਂ ਦੀ ਇੱਛਾ ਦੇ ਮੁਤਾਬਕ।
ਤਾਂ ਰਾਜਾ ਵੜਿੰਗ ਦਾਅਵਾ ਹੀ ਕਰ ਰਹੇ ਨੇ ਕਿ ਜੇਕਰ ਸੁਨੀਲ ਜਾਖੜ ਚੋਣ ਲੜਦੇ ਨੇ ਮੈਂ ਵੀ ਲੜਾਂਗਾ, ਜੇਕਰ ਉਹ ਮੈਦਾਨ ਦੇ ਵਿੱਚ ਉਤਰਦੇ ਨੇ ਮੈਂ ਵੀ ਉਤਰਾਂਗਾ ਤੇ ਜੇਕਰ ਮੈਂ ਹਾਰ ਗਿਆ ਪ੍ਰਧਾਨਗੀ ਛੱਡ ਦੇਵਾਂਗਾ। ਅੱਛਾ, ਜੇ ਜਿੱਤ ਗਏ ਤਾਂ ਫਿਰ ਲੁਧਿਆਣਾ ਵਾਲੀ ਮੈਂਬਰਸ਼ਿਪ ਵੀ ਜਾਏਗੀ ਜੋ ਮੈਂਬਰ ਪਾਰਲੀਮੈਂਟ ਮੌਜੂਦਾ ਸਮੇਂ ਦੇ ਵਿੱਚ ਰਾਜਾ ਵੜਿੰਗ ਹੈਗੇ ਨੇ। ਖੈਰ, ਇਸ ਸਭ ਦੇ ਵਿਚਾਲੇ ਇੱਕ ਹੋਰ ਸਟੇਟਮੈਂਟ ਦਿੱਤੀ ਗਈ ਰਾਜਾ ਵੜਿੰਗ ਦੇ ਵੱਲੋਂ। ਨਸ਼ੇ ਨੂੰ ਲੈ ਕੇ ਰਾਜਾ ਵੜਿੰਗ ਨੇ ਸਟੇਟਮੈਂਟ ਦਿੱਤੀ ਤੇ ਕਿਹਾ ਕਿ ਉਹਨਾਂ ਦਾ ਮੰਨਣਾ ਹੈ ਕਿ ਲੋਕਾਂ ਨੂੰ ਚਿੱਟੇ ਤੋਂ ਦੂਰ ਕਰਨ ਦੇ ਲਈ ਉਹਨਾਂ ਨੂੰ ਚਿੱਟੇ ਦਾ ਬਦਲ ਦੇਣਾ ਹੋਵੇ। ਵੜਿੰਗ ਦਾ ਮੰਨਣਾ ਕਿ ਅਫੀਮ ਅਤੇ ਭੁੱਕੀ ਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ। ਪੰਜਾਬ ਦੇ ਵਿੱਚ ਨਸ਼ੇ ਦੀ ਡਿਮਾਂਡ ਹੈ ਤੇ ਇਸ ਨੂੰ ਇੱਕਦਮ ਖਤਮ ਨਹੀਂ ਕੀਤਾ ਜਾ ਸਕਦਾ। ਵੜਿੰਗ ਦੇ ਬਿਆਨ ਦੇ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਨਵੀਂ ਬਹਿਸ ਛਿੜ ਗਈ। ਹਾਲਾਂਕਿ ਰਿਵਾਇਤੀ ਨਸ਼ਿਆਂ ਦੀ ਖੇਤੀ ਦੇ ਉੱਤੇ ਤਾਂ ਪਹਿਲਾਂ ਵੀ ਚਰਚਾ ਹੋਈ ਹੈ, ਪਰ ਬੀਜੇਪੀ ਦਾ ਕਹਿਣਾ ਹੈ ਕਿ ਨਸ਼ੇ ਦਾ ਕੋਈ ਬਦਲ ਨਹੀਂ ਹੁੰਦਾ। ਤਾਂ ਆਮ ਆਦਮੀ ਪਾਰਟੀ ਦਾ ਮੰਨਣਾ ਹੈ ਕਿ ਵੜਿੰਗ ਸਿਰਫ ਵੋਟ ਲੈਣ ਦੇ ਲਈ ਅਜਿਹੇ ਸ਼ਗੂਫੇ ਛੱਡ ਰਹੇ।
ਨਸ਼ੇ ਦਾ ਬਿਲਕੁਲ ਜਿੰਨਾ ਚਿਰ ਡਿਮਾਂਡ ਰਹੇਗੀ ਓਨਾ ਚਿਰ ਸਪਲਾਈ ਕੋਈ ਦੁਨੀਆ ਦੀ ਤਾਕਤ ਬੰਦ ਨਹੀਂ ਕਰ ਸਕਦੀ। ਅਲਟਰਨੇਟਿਵ ਜਿੰਨਾ ਚਿਰ ਨਹੀਂ ਆਏਗਾ, 100% ਧਰਮਵੀਰ ਗਾਂਧੀ ਨੇ ਜੋ ਕਿਹਾ ਸੀ ਉਹ ਬਿਲਕੁਲ ਠੀਕ ਕਿਹਾ ਸੀਗਾ। Although I don't believe in any ਨਸ਼ਾ, ਨਸ਼ਾ ਤਾਂ ਚਾਹ ਦਾ ਵੀ ਮਾੜਾ ਹੈਗਾ, ਸ਼ਰਾਬ ਦਾ ਵੀ ਮਾੜਾ, ਅਫੀਮ ਦਾ ਵੀ ਮਾੜਾ, ਭੁੱਕੀ ਦਾ ਵੀ ਮਾੜਾ।
ਸਾਈਕਾਟ੍ਰਿਸਟ ਹੋਵੇ ਜਾਂ ਮਾਨਸਿਕਤਾ ਦੇ ਵਿਸ਼ੇ ਦਾ ਮਾਹਿਰ ਹੋਵੇ, ਉਸ ਤੋਂ ਸਲਾਹ ਲਈ ਜਾ ਸਕਦੀ ਹੈ। ਪਰ ਮੈਂ ਜਨਤਾ ਨੂੰ ਵੀ ਅਪੀਲ ਕਰੂੰਗਾ ਕਿ ਇਹਨਾਂ ਲੀਡਰਾਂ ਦੇ ਜਿਹੜਾ ਬਹਿਕਾਵੇ ਚ ਆ ਕੇ ਕਿਤੇ ਹੋਰ ਕੋਈ ਨਸ਼ਾ ਨਾ ਲਗਾ ਲੈਣਾ।
ਚਰਚਾ ਤਾਂ ਸਰਕਾਰ ਆਉਣ ਦੇ ਤੋਂ ਪਹਿਲਾਂ ਹੀ ਕਰ ਲੈਣਾ, ਉਹ ਤੋਂ ਪਹਿਲਾਂ ਵੀ ਉਹਦੇ ਚਰਚਾ ਤਾਂ ਕੋਈ ਰੋਕ ਨਹੀਂ ਹੈਗੀ ਉਹਨਾਂ ਨੂੰ। ਦੇਖੋ, ਇਸ ਤਰ੍ਹਾਂ ਹੈ ਕਿ ਇਹ ਇੱਕ ਬੜਾ ਸੈਂਸਿਟਿਵ ਇਸ਼ੂ ਹੈ। ਸਿਰਫ ਔਰ ਸਿਰਫ ਵੋਟਾਂ ਲੈਣ ਦੇ ਲਈ ਇਹੋ ਜਿਹੀ ਤੁਸੀਂ ਸ਼ੁਰਲੀ ਹੈ ਜਿਹੜੀ ਉਹ ਛੱਡ ਨਹੀਂ ਸਕਦੇ ਹੈਗੇ।
ਤਾਂ ਕਿ ਬਾਕੀ ਰਵਾਇਤੀ ਨਸ਼ਿਆਂ ਦੀ ਖੇਤੀ ਦੇ ਉੱਤੇ ਜਾਂ ਰਵਾਇਤੀ ਨਸ਼ਿਆਂ ਦੇ ਉੱਤੇ ਗੱਲਬਾਤ ਹੋਣੀ ਚਾਹੀਦੀ ਹੈ ਕਿ ਚਿੱਟੇ ਤੋਂ ਹਟਾ ਕੇ, ਗੋਲੀਆਂ ਤੋਂ ਹਟਾ ਕੇ ਫੀਮ ਭੁੱਕੀ ਦੇ ਉੱਤੇ ਲਗਾ ਦਿੱਤੇ ਜਾਣ ਨੌਜਵਾਨ ਤੇ ਉੱਥੋਂ ਮੁੜ ਆਉਣਗੇ, ਨਸ਼ੇ ਵਾਲੇ ਪੂਰੇ ਚੰਗਲ ਚੋਂ ਬਚਾ ਲਿਆ ਜਾਏਗਾ। ਤੇ ਇੱਕ ਵੱਡਾ ਸਵਾਲ ਜ਼ਰੂਰ ਹੈ। ਉਧਰ ਲੁਧਿਆਣਾ ਜ਼ਿਮਨੀ ਚੋਣ ਦੇ ਲਈ ਅਕਾਲੀ ਦਲ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ। ਅਕਾਲੀ ਦਲ ਨੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਲੁਧਿਆਣਾ ਵੈਸਟ ਜ਼ਿਮਨੀ ਚੋਣ ਦੇ ਲਈ ਉਮੀਦਵਾਰ ਐਲਾਨ ਦਿੱਤਾ ਹੈ। ਘੁੰਮਣ ਲੰਬੇ ਸਮੇਂ ਤੋਂ ਅਕਾਲੀ ਦਲ ਦੇ ਵਿੱਚ ਕੰਮ ਕਰ ਰਹੇ ਨੇ। ਘੁੰਮਣ ਲੁਧਿਆਣਾ ਬਾਰ ਕੌਂਸਲ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ।
ਮੈਂ ਸ਼ੁਕਰਗੁਜ਼ਾਰ ਹਾਂ ਸਰ ਸੁਖਬੀਰ ਸਿੰਘ ਬਾਦਲ ਜੀ ਦਾ ਔਰ ਸਾਡੀ ਪਾਰਲੀਮੈਂਟਰੀ ਬੋਰਡ ਦਾ। ਕਮ ਸੇ ਕਮ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਅਗਰ ਮੈਨੂੰ ਚਾਂਸ ਦਿੱਤਾ ਜਾਂਦਾ ਹੈਗਾ, ਅਗਰ ਆਪਾਂ ਜਿੱਤਦੇ ਹੈਗੇ ਆ, ਇਹ ਪਰਿਵਾਰ ਹੈ ਮੇਰਾ ਲੁਧਿਆਣਾ ਵੈਸਟ, ਅਗਰ ਲੁਧਿਆਣਾ ਵੈਸਟ 'ਚ ਜਿੱਤਦੇ ਹੈਗੇ ਆ ਤਾਂ ਲਾਅ ਐਂਡ ਆਰਡਰ ਜਿਹੜੀ ਸਿਚੁਏਸ਼ਨ ਜਿਹੜੀ ਗ੍ਰਿਮ ਹੋਈ ਹੋਈ ਹੈ, ਉਹ ਲਾਅ ਐਂਡ ਆਰਡਰ ਜਿਹੜੀ ਪ੍ਰੋਬਲਮ ਹੈਗੀ ਉਹਨੂੰ ਆਪਾਂ ਠੀਕ ਕਰਾਂਗੇ, ਪਹਿਲੀ ਗੱਲ।
ਹੁਣ ਸਿਰਫ ਬੀਜੇਪੀ ਹੀ ਬਚੀ ਹੈ ਜਿਸ ਨੇ ਆਪਣਾ ਉਮੀਦਵਾਰ ਨਹੀਂ ਉਤਾਰਿਆ, ਜਦੋਂ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਪਹਿਲਾਂ ਹੀ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਚੁੱਕੇ ਨੇ। ਆਮ ਆਦਮੀ ਪਾਰਟੀ ਨੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਤਾਂ ਕਾਂਗਰਸ ਨੇ ਭਾਰਤ ਭੂਸ਼ਣ ਆਸ਼ੂ ਦੇ ਉੱਤੇ ਦਾਅ ਖੇਡਿਆ ਹੈ। ਲੁਧਿਆਣਾ ਵੈਸਟ ਗੁਰਪ੍ਰੀਤ ਗੋਗੀ ਦੇ ਦੇਹਾਂਤ ਤੋਂ ਬਾਅਦ ਖਾਲੀ ਹੋਈ ਹੈ। ਹਾਲਾਂਕਿ ਅਜੇ ਤੱਕ ਇਸ ਸੀਟ ਦੇ ਉੱਤੇ ਚੋਣਾਂ ਦਾ ਐਲਾਨ ਨਹੀਂ ਹੋਇਆ। ਤਾਂ ਫਿਲਹਾਲ ਬੀਜੇਪੀ ਦੇ ਵੱਲੋਂ ਆਪਣਾ ਉਮੀਦਵਾਰ ਨਹੀਂ ਐਲਾਨਿਆ ਗਿਆ। ਦੂਜੇ ਪਾਸੇ ਤਰੀਕਾਂ ਦਾ ਨਾਂ ਜਿਹੜਾ ਤਰੀਕਾਂ ਵੀ ਐਲਾਨੀਆਂ ਨਹੀਂ ਗਈਆਂ ਨੇ ਚੋਣ ਕਮਿਸ਼ਨ ਦੇ ਵੱਲੋਂ, ਪਰ ਸਿਆਸਤ ਜ਼ਰੂਰ ਭਖੀ ਹੋਈ ਹੈ। ਹੁਣ ਅੱਗੇ ਵਧਦੇ ਹਾਂ ਤੇ ਖਬਰ ਆਮ ਆਦਮੀ ਪਾਰਟੀ ਦੇ ਨਾਲ ਜੁੜੀ ਹੋਈ। ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਖਿਲਾਫ ਕਿਸਾਨਾਂ ਦਾ ਮੋਰਚਾ ਲਗਾਤਾਰ ਜਾਰੀ ਹੈ। ਫਰੀਦਕੋਟ ਦੇ ਵਿੱਚ ਸਪੀਕਰ ਦਾ ਵਿਰੋਧ ਹੋਇਆ, ਪਟਿਆਲਾ ਦੇ ਵਿੱਚ ਸਿਹਤ ਮੰਤਰੀ ਦਾ, ਤਾਂ ਮਲੇਰਕੋਟਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਜ਼ਮੀਲ ਉਰ ਰਹਿਮਾਨ ਦਾ। ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮਿਸ਼ਰੀਵਾਲਾ ਪਿੰਡ ਦੇ ਵਿੱਚ ਪਹੁੰਚੇ ਸਨ, ਜਿੱਥੇ ਕਿਸਾਨ ਉਹਨਾਂ ਤੋਂ ਸਵਾਲ ਪੁੱਛਣ ਲੱਗੇ, ਪਰ ਪੁਲਿਸ ਵਾਲਿਆਂ ਨੇ ਕਿਸਾਨਾਂ ਨੂੰ ਰੋਕ ਲਿਆ।
ਮੇਰੇ ਵਾਲੇ ਛੱਡ ਥੱਲੇ ਜਿਵੇਂ ਸਾਨੂੰ ਚੱਕ ਕੇ ਲਗਿਆ ਸੀ, ਕਰਤਾਰ ਨੇ ਚਕਾਇਆ ਸੀ ਨਾ ਪੁਲਿਸ ਤੋਂ, ਉਵੇਂ ਚੱਕ ਕੇ ਲਿਜਾਣਾ ਸੀ।
ਸਾਰਾ ਦਿਨ ਅਸੀਂ ਧੁੱਪੇ ਬੈਠੀਆਂ ਰਹੀਆਂ, ਉਵੇਂ ਬਹਾਨਾ ਬੰਨ ਕੇ।
ਧੁੱਪੇ ਬਿਨਾਂ ਪਾਣੀ ਤੋਂ ਬੈਠੀਆਂ ਰਹੀਆਂ, ਉਵੇਂ ਬੈਠੇ ਸਾਡਾ ਉਹਨਾਂ ਚਿਰ ਬਹਿ ਜੇ, ਫਿਰ ਅਸੀਂ ਮਾਫ ਕਰਾਂਗੇ ਇਹਨੂੰ, ਅਸੀਂ ਨਹੀਂ ਕਰਨਾ ਉਹਨਾਂ ਚਿਰ।
ਮੈਨੂੰ ਪੰਜ ਆਵੇ ਹੁਣ ਵੋਟਾਂ ਨੂੰ।
ਉੱਥੇ ਹੀ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਪਟਿਆਲਾ ਦੇ ਸਿੱਧੂਵਾਲ ਪਿੰਡ ਦੇ ਵਿੱਚ ਵਿਕਾਸ ਕੰਮਾਂ ਦਾ ਉਦਘਾਟਨ ਕਰਨ ਪਹੁੰਚੇ ਸਨ, ਤਾਂ ਕਿਸਾਨ ਇੱਥੇ ਵੀ ਪਹੁੰਚ ਗਏ।
ਮੈਂ ਉਹਨਾਂ ਦਾ ਸਵਾਗਤ ਕਰਦਾ। ਕੋਈ ਕਿਸਾਨ ਆ ਜਾਏ ਜਿਹਨੇ ਮੇਰੇ ਤੋਂ ਵੱਧ ਟਾਈਮ ਸਪੈਂਡ ਕੀਤਾ ਹੋਵੇ ਬਾਰਡਰ ਦੇ ਉੱਤੇ, ਜਿਹਨੇ ਮੇਰੇ ਤੋਂ ਵੱਧ ਸੇਵਾ ਕੀਤੀ ਹੋਵੇ, ਮੈਂ ਉਹਨਾਂ ਦੀ ਗੱਲ ਮੰਨਾਂਗਾ ਵੀ, ਗੱਲ ਕਰਾਂਗਾ ਵੀ, ਉਹਨਾਂ ਦੇ ਸਵਾਲਾਂ ਦੇ ਜਵਾਬ ਦੇਵਾਂਗਾ। ਬਟ ਦੋ ਤਿੰਨ ਬੰਦੇ ਆ ਕੇ ਨਾਅਰੇ ਲਾਉਣ ਨਾਲ, ਇਹ ਕੋਈ ਹੰਗਾਮਾ ਕਰਨ ਨਾਲ ਕੁਝ ਨਹੀਂ ਹੁੰਦਾ। ਲੇਕਿਨ ਮੈਂ ਉਹਨਾਂ ਨੂੰ ਬੇਨਤੀ ਜ਼ਰੂਰ ਕਰਦਾ ਕਿ ਆਓ ਆਪਾਂ ਵਿਚਾਰ ਵਟਾਂਦਰਾ ਕਰੋ।
ਉੱਥੇ ਮਲੇਰਕੋਟਲਾ ਦੇ ਫਰਵਾਲੀ ਪਿੰਡ ਦੇ ਵਿੱਚ ਕਿਸਾਨਾਂ ਨੇ ਆਮ ਆਦਮੀ ਪਾਰਟੀ ਵਿਧਾਇਕ ਜ਼ਮੀਲ ਉਰ ਰਹਿਮਾਨ ਨੂੰ ਘੇਰਨ ਦੀ ਕੋਸ਼ਿਸ਼ ਕੀਤੀ।
ਤਾਂ ਕਾਬਲੇ ਗੌਰ ਹੈ ਕਿ ਕਿਸਾਨਾਂ ਦੇ ਵੱਲੋਂ ਸ਼ੰਭੂ ਤੇ ਖਨੌਰੀ ਮੋਰਚੇ ਦੇ ਉੱਤੇ ਪੂਰਾ ਮੋਰਚਾ ਲਗਾਇਆ ਗਿਆ ਸੀ। ਉਸ ਦੇ ਕਿਤੇ ਨਾ ਕਿਤੇ ਵਿਰੋਧ ਦੇ ਵਿੱਚ ਜਿਹੜਾ ਉਹ ਮੋਰਚਾ ਹਟਵਾਇਆ ਗਿਆ, ਉਸ ਦੇ ਵਿਰੋਧ ਦਾ ਸਾਹਮਣਾ ਵਿਧਾਇਕਾਂ ਨੂੰ ਜ਼ਰੂਰ ਕਰਨਾ ਪੈ ਰਿਹਾ ਹੈ। ਉਧਰ ਜਲੰਧਰ ਦੇ ਵਿੱਚ ਯੂਟਿਊਬਰ ਦੇ ਘਰ ਦੇ ਉੱਤੇ ਗ੍ਰਨੇਡ ਹਮਲੇ ਦੇ ਮਾਮਲੇ 'ਚ ਪੁਲਿਸ ਨੇ ਫੌਜ ਦੇ ਵਿੱਚ ਤੈਨਾਤ ਇੱਕ ਜਵਾਨ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਜਵਾਨ ਸੁਖਚੈਨ ਸਿੰਘ ਤੇ ਯੂਟਿਊਬਰ ਰੋਜਰ ਸੰਧੂ ਦੇ ਘਰ ਦੇ ਉੱਤੇ ਗ੍ਰਨੇਡ ਸੁੱਟਣ ਵਾਲੇ ਮੁਲਜ਼ਮ ਨੂੰ ਟ੍ਰੇਨਿੰਗ ਦੇਣ ਦਾ ਇਲਜ਼ਾਮ ਹੈ। ਸੁਖਚੈਨ ਦੀ ਗ੍ਰਿਫਤਾਰੀ ਜੰਮੂ ਕਸ਼ਮੀਰ ਦੇ ਨੌਸ਼ਹਿਰਾ ਸੈਕਟਰ ਦੇ ਵਿੱਚੋਂ ਹੋਈ ਹੈ।
ਇੱਕ ਸੁਖਚਰਨ ਸਿੰਘ ਨਾਂ ਦਾ ਜਿਹੜਾ ਆਰਮੀ ਜਵਾਨ ਆ, ਉਹਨੂੰ ਅਸੀਂ ਅਰੈਸਟ ਕੀਤਾ। ਮਾਨਯੋਗ ਅਦਾਲਤ ਵੱਲੋਂ ਵਾਰੰਟ ਆਫ ਅਰੈਸਟ ਜਾਰੀ ਕੀਤਾ ਗਿਆ। ਉਹਦੇ ਵਿੱਚ ਇਸ ਨੂੰ ਅਰੈਸਟ ਕਰਕੇ ਜਿਹੜੀ ਪੁਲਿਸ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਸੁਖਚੈਨ ਸਿੰਘ ਗ੍ਰਨੇਡ ਹਮਲੇ ਦੇ ਮੁੱਖ ਮੁਲਜ਼ਮ ਹਾਰਦਿਕ ਕੰਬੋਜ ਦੇ ਨਾਲ ਸੋਸ਼ਲ ਮੀਡੀਆ ਦੇ ਜ਼ਰੀਏ ਸੰਪਰਕ ਦੇ ਵਿੱਚ ਆਇਆ ਸੀ।
ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਹੈਗਾ ਮੇਨ ਅਕਿਊਜ਼ਡ ਦੇ ਨਾਲ ਇਹਦੀ ਜਿਹੜੀ ਜਾਣ ਪਹਿਚਾਣ ਹੋਈ ਸੀ, ਮੇਨ ਅਕਿਊਜ਼ਡ ਹਾਰਦਿਕ ਕੰਬੋਜ ਨਾਲ। ਨਿਰਦੇਸ਼ ਕਿਸੇ ਨੇ ਨਹੀਂ ਦਿੱਤੇ ਹੈਗੇ, ਨਿਰਦੇਸ਼ ਵਾਲੀ ਜਿਹੜੀ ਹੈਗੀ ਇਹਨਾਂ ਦੀ ਆਪਸ ਦੇ ਵਿੱਚ ਮੈਂ ਦੱਸਿਆ ਕਿ ਜਾਣ ਪਹਿਚਾਣ ਹੋਈ ਸੀ, ਉਹਦੇ ਜ਼ਰੀਏ ਹੀ ਇੱਕ ਉੱਥੇ ਹਾਰਦਿਕ ਦੇ ਕਹਿਣ ਦੇ ਉੱਤੇ ਇਹਨੇ ਟ੍ਰੇਨਿੰਗ ਦਿੱਤੀ ਸੀ।
ਕਾਬਲੇ ਗੌਰ ਹੈ ਕਿ ਜਿਸ ਗ੍ਰਨੇਡ ਹਮਲੇ 'ਚ ਗ੍ਰਿਫਤਾਰੀ ਹੋਈ, ਉਹ ਜਲੰਧਰ ਦੇ ਰਸੂਲਪੁਰ ਪਿੰਡ ਦੇ ਵਿੱਚ 16 ਮਾਰਚ ਨੂੰ ਸੁੱਟਿਆ ਗਿਆ ਸੀ। ਖੈਰ, ਇੱਕ ਫੌਜੀ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ, ਆਪਣੇ ਆਪ ਦੇ ਵਿੱਚ ਮਾਮਲਾ ਗੰਭੀਰ ਨਜ਼ਰ ਆ ਰਿਹਾ। ਉਧਰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਅੰਦਰ ਪਾਣੀ ਭਰਨ ਦੀ ਵਜ੍ਹਾ ਦੇ ਨਾਲ ਸਟਾਫ ਤੇ ਮਰੀਜ਼ਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਕੁਝ ਤਸਵੀਰਾਂ ਆਈਆਂ ਨੇ ਹਸਪਤਾਲ ਦੇ ਅੰਦਰ ਪਾਣੀ ਹੀ ਪਾਣੀ। ਦਰਅਸਲ ਹਸਪਤਾਲ ਦੇ ਬਾਇਓਕੈਮਿਸਟਰੀ ਲੈਬ ਦੇ ਵਿੱਚ ਪਾਣੀ ਭਰ ਜਾਣ ਤੋਂ ਬਾਅਦ ਫਰਸ਼ ਦੇ ਉੱਤੇ ਗੰਦਗੀ ਫੈਲ ਗਈ, ਜਿਸ ਦੀ ਵਜ੍ਹਾ ਨਾਲ ਹਸਪਤਾਲ ਦਾ ਸਟਾਫ ਅਤੇ ਮਰੀਜ਼ ਦੋਵੇਂ ਹੀ ਇਸ ਪਾਣੀ ਦੇ ਵਿੱਚ ਖੜੇ ਹੋਣ ਦੇ ਲਈ ਮਜਬੂਰ ਹੋ ਗਏ।
ਆਪਣਾ ਟੈਸਟ ਕਰਾਉਣ ਆਇਆ ਸੀਗਾ ਇੱਥੇ ਤੇ ਆਹ ਦੇਖ ਲਓ ਪਾਣੀ ਦੇ ਵਿੱਚ ਅਸੀਂ ਕਿਵੇਂ ਖੜੇ ਆ। ਆਹ ਸਾਰੇ ਪਿੱਛੇ ਪਾਣੀ ਪਾਣੀ ਹੋਇਆ ਪਿਆ ਹੈਗਾ ਤੇ ਸਵੇਰ ਦੇ ਦੋ ਤਿੰਨ ਤਾਂ ਉਰੇ ਬਜ਼ੁਰਗ ਵੀ ਗਿਰ ਚੁੱਕੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਐਕਸੈਸ ਹੋਇਆ ਪਿਆ ਇੱਥੇ।
ਦੱਸਿਆ ਜਾ ਰਿਹਾ ਕਿ ਹਸਪਤਾਲ ਦੇ ਇੱਕ ਕਮਰੇ ਦੀ ਕੋਈ ਟੈਪ ਖੁੱਲੀ ਰਹਿ ਗਈ ਸੀ, ਜਿਸ ਦੀ ਵਜ੍ਹਾ ਨਾਲ ਇਹ ਪਾਣੀ ਭਰਿਆ।
ਇਹ ਤਾਂ ਹੈ ਹੀ ਸਰ, ਦੇਖੋ ਪੇਸ਼ੈਂਟ ਕਿੰਨਾ ਗੰਦ ਪਿਆ ਹੋਇਆ ਨਾ, ਪਰੇਸ਼ਾਨੀ ਤਾਂ ਹੈ ਹੀ।
ਬਾਰ-ਬਾਰ ਸਫਾਈ ਹੋ ਰਹੀ ਹੈ?
ਬਾਰ-ਬਾਰ ਹੋ ਰਹੀ ਹੈ ਸਫਾਈ ਤਾਂ, ਪਰ ਪਾਣੀ ਜ਼ਿਆਦਾ ਸਰ।
ਹਾਲਾਂਕਿ ਹਸਪਤਾਲ ਦੇ ਵਿੱਚ ਭਰ ਚੁੱਕੇ ਇਸ ਪਾਣੀ ਨੂੰ ਮੁਲਾਜ਼ਮ ਸਾਫ਼ ਕਰਦੇ ਨਜ਼ਰ ਆਏ। ਉੱਥੇ ਪ੍ਰਸ਼ਾਸਨ ਦਾ ਕਹਿਣਾ ਕਿ ਸਥਿਤੀ ਦੇ ਉੱਤੇ ਕਾਬੂ ਪਾ ਲਿਆ ਗਿਆ। ਖੈਰ, ਰਜਿੰਦਰਾ ਹਸਪਤਾਲ ਇੱਕ ਵੱਡਾ ਹਸਪਤਾਲ ਗਿਣਿਆ ਜਾਂਦਾ ਹੈ ਪੰਜਾਬ ਦੇ ਵਿੱਚ, ਪਟਿਆਲਾ ਦੇ ਵਿੱਚ, ਤੇ ਜਦੋਂ ਹਸਪਤਾਲ ਦੇ ਅੰਦਰ ਵਜ੍ਹਾ ਕੁਝ ਵੀ ਰਹੀ ਹੋਵੇ, ਪਾਣੀ ਪਾਣੀ ਹੋ ਜਾਵੇ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ ਤੇ ਖਬਰ ਅਜਨਾਲਾ ਤੋਂ ਹੈ। ਅਜਨਾਲਾ ਪਹੁੰਚੇ ਨੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ। ਉਹਨਾਂ ਦੇ ਅੱਗੇ ਫਰਿਆਦ ਕਰ ਰਹੀ ਇੱਕ ਮਾਂ ਦੇ ਹੰਝੂ ਵਗਣ ਲੱਗੇ। ਮਹਿਲਾ ਦਾ ਬੇਟਾ ਨਸ਼ੇ ਕਰਦਾ ਏ ਤੇ ਉਸਨੇ ਜਥੇਦਾਰ ਨੂੰ ਕਿਹਾ ਕਿ ਪੁੱਤ ਨੂੰ ਗੁਰੂ ਦੇ ਲੜ ਲਾਉਣ।
ਕੀ ਕੰਮ ਕਰਦਾ?
ਜਥੇਦਾਰ ਨੇ ਨੌਜਵਾਨ ਨੂੰ ਨਸ਼ਾ ਛੱਡਣ ਦਾ ਪ੍ਰਣ ਕਰਵਾਇਆ
ਅੱਛਾ, ਬੇਬੇ ਆਪਣੀ ਆ, ਬੇਬੇ ਦੇ ਹੰਝੂ ਹੈ।
ਤੇ ਦੁਖਿਆਰੀ ਮਾਂ ਨੂੰ ਹੌਸਲਾ ਵੀ ਦਿੱਤਾ।
ਤੂੰ ਨਸ਼ਾ ਛੱਡਣਾ ਚਾਹੁੰਦਾ? ਮਨ ਹੈਗਾ? ਮਨ ਹੈਗਾ ਫਿਰ ਛੱਡ ਸਕਦਾ। ਕਿਹੜਾ ਪਿੰਡ ਆ ਬੇਬੇ ਆਪਣਾ? ਗੱਗੋਮਾਹਲੀਆਂ।
ਹਾਂ,
ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪਾਇਆ ਮੰਮੀ ਨੂੰ।
ਕਿੰਨਾ ਚਿਰ ਹੋ ਗਿਆ ਹੁਣ ਕੀਤੇ ਨੂੰ?
ਹੁਣ ਤੇ ਮਹੀਨੇ ਡੇਢ ਕੁ ਮਹੀਨੇ ਦਾ ਆਇਆ।
ਤੇ ਗੋਲੀਆਂ ਖਾ ਰਿਹਾ ਕੀ?
ਨਹੀਂ, ਗੋਲੀਆਂ ਨਹੀਂ, ਇਹ ਅੱਧਾ ਕੁ ਕਿਲੋ ਖਾਦਾ, ਗੋਲੀ ਕੋਈ ਨਹੀਂ ਖਾਧੀ।
ਚਲੋ ਮਾਤਾ, ਮੈਂ ਇਸ ਬੱਚੇ ਲਈ ਗੁਰੂ ਹਰਗੋਬਿੰਦ ਪਾਤਸ਼ਾਹ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨੂੰ ਨਸ਼ੇ ਤੋਂ ਬਚਾਉਣ, ਇਹ ਚੰਗੀ ਸੰਗਤ ਕਰੇ। ਤੁਸੀਂ ਪਾਠ ਕਰਦੇ ਹੋ?
ਹਾਂਜੀ, ਜਪਜੀ ਸਾਹਿਬ, ਕੀਰਤਨ ਸੋਹਲਾ, ਚੌਪਈ ਸਾਹਿਬ, ਅਰਦਾਸ ਕਰੀਦਾ।
ਕੋਈ ਨਹੀਂ, ਫਿਰ ਤੂੰ ਪਾਠ ਕਰੋ ਬੇਬੇ, ਮੈਂ ਫੇਰ ਵੀ ਆ ਜਾਊਂਗਾ ਇੱਥੇ, ਕੋਈ ਗੱਲ ਨਹੀਂ, ਇਹ ਬਚੂਗਾ, ਕੋਈ ਗੱਲ ਨਹੀਂ, ਰੱਬ ਨੇ ਚਾਹਿਆ। ਪਰ ਇਹਨੂੰ ਉਦਮ ਆਪ ਵੀ ਕਰਨਾ ਪੈਣਾ। ਬਾਣੀ ਦੇ ਪਹਿਰੇ ਵਧਾਓ, ਆਪਣੀਆਂ ਮਾਵਾਂ ਦੇ ਹੰਝੂ ਤੇ ਵੇਖੋ ਤੁਸੀਂ। ਕਿੰਨਾ ਚਿਰ ਹੋ ਗਿਆ ਵਾ? ਕਿੰਨਾ ਚਿਰ ਹੋ ਗਿਆ?
ਇੱਕ
ਕਿਸੇ ਨੇ ਲਾਇਆ ਹੈ ਕਿ ਆਪਣੇ ਆਪ ਲੱਗ ਗਿਆ?
ਕੋਈ ਨਹੀਂ ਕਿਸੇ ਨੂੰ ਲਾਉਂਦਾ, ਆਪਣੇ ਆਪ।
ਆਪਣੇ ਆਪ ਲੱਗ ਗਿਆ। ਪਿੰਡ 'ਚ ਚਿੱਟਾ ਆਉਂਦਾ?
ਖੈਰ, ਨਸ਼ੇ ਦੀ ਵਜ੍ਹਾ ਦੇ ਨਾਲ ਬਹੁਤ ਸਾਰੀਆਂ ਮਾਵਾਂ ਦੇ ਹੰਝੂ ਨਿਕਲਦੇ ਨੇ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਜਦੋਂ ਜਥੇਦਾਰ ਸਾਹਿਬ ਦੇ ਕੋਲ ਫਰਿਆਦ ਪਹੁੰਚ ਜਾਵੇ, ਉਹ ਅਰਦਾਸ ਵੀ ਕਰਨ ਤੇ ਦੂਜੇ ਪਾਸੇ ਪ੍ਰੇਰਿਤ ਵੀ ਕਰਨ ਨੌਜਵਾਨ ਨੂੰ ਨਸ਼ੇ ਛੱਡਣ ਨੂੰ ਲੈ ਕੇ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਖਬਰ ਹੈ ਵਕਫ ਸੋਧ ਬਿੱਲ ਦੇ ਨਾਲ ਜੁੜੀ ਹੋਈ। ਵਕਫ ਸੋਧ ਕਾਨੂੰਨ ਦੇ ਉੱਤੇ ਸੁਪਰੀਮ ਕੋਰਟ ਦੇ ਵਿੱਚ ਦੂਜੇ ਦਿਨ ਵੀ ਸੁਣਵਾਈ। ਕੋਰਟ ਨੇ ਕੇਂਦਰ ਸਰਕਾਰ ਨੂੰ ਕਾਨੂੰਨ ਦੇ ਉੱਤੇ ਜਵਾਬ ਦੇਣ ਦੇ ਲਈ 7 ਦਿਨ ਦਾ ਸਮਾਂ ਦਿੱਤਾ ਹੈ। ਨਾਲ ਹੀ ਕਿਹਾ ਕਿ ਇਸ ਵਿਚਾਲੇ ਕੇਂਦਰੀ ਵਕਫ ਪਰਿਸ਼ਦ ਅਤੇ ਬੋਰਡ ਦੇ ਵਿੱਚ ਕੋਈ ਨਿਯੁਕਤੀ ਨਹੀਂ ਹੋਣੀ ਚਾਹੀਦੀ। ਸਰਕਾਰ ਦੇ ਜਵਾਬ ਤੋਂ ਬਾਅਦ ਪਟੀਸ਼ਨਕਰਤਾ ਨੂੰ 5 ਦਿਨ ਦੇ ਵਿੱਚ ਜਵਾਬ ਦੇਣਾ ਹੋਵੇਗਾ। ਅਗਲੀ ਸੁਣਵਾਈ ਹੁਣ 5 ਮਈ ਨੂੰ ਹੋਣੀ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਕਾਨੂੰਨ ਦੇ ਖਿਲਾਫ ਦਾਇਰ 70 ਪਟੀਸ਼ਨਾਂ ਦੀ ਥਾਂ ਸਿਰਫ 5 ਪਟੀਸ਼ਨਾਂ ਹੀ ਦਾਇਰ ਕੀਤੀਆਂ ਜਾਣ, ਉਹਨਾਂ ਦੇ ਉੱਤੇ ਹੀ ਸੁਣਵਾਈ ਹੋਵੇਗੀ।
जितने अमेंडमेंट सरकार ने उसमें लाए थे, हमने उसकी मुखालिफत की और हमने डाइसेंट रिपोर्ट दिया। पार्लियामेंट में भी मैंने उस पूरे बिल की मुखालिफत की। ये कहना कि मैं दूसरे बिल के प्रोविजंस को मान लूंगा, ये कोई सवाल ही पैदा नहीं होता। पूरे उस बिल को अनकॉन्स्टिट्यूशनल, एक्ट को अनकॉन्स्टिट्यूशनल मानते हैं।
ਕੇਂਦਰ ਦੇ ਵੱਲੋਂ ਸੋਲੀਸਿਟਰ ਜਨਰਲ ਤੁਸ਼ਾਰ ਮਹਿਤਾ ਪੈਰਵੀ ਕਰ ਰਹੇ ਨੇ। ਉੱਥੇ ਕਾਨੂੰਨ ਦੇ ਖਿਲਾਫ ਕਪਿਲ ਸਿੱਬਲ, ਰਾਜੀਵ ਧਵਨ, ਅਭਿਸ਼ੇਕ ਮਨੂ ਸਿੰਘਵੀ, ਸੀਯੂ ਸਿੰਘ ਦਲੀਲਾਂ ਰੱਖ ਰਹੇ ਨੇ। ਤਾਂ ਪੂਰਾ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ ਹੋਇਆ। 70 ਪਟੀਸ਼ਨਾਂ ਪਾਈਆਂ ਗਈਆਂ ਨੇ ਵਕਫ ਸੋਧ ਕਾਨੂੰਨ ਦੇ ਖਿਲਾਫ, ਜੋ ਪਾਰਲੀਮੈਂਟ ਦੇ ਵਿੱਚ ਪਾਸ ਕੀਤਾ ਗਿਆ ਹਾਲ ਹੀ ਦੇ ਵਿੱਚ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਹੈ ਵਿਵਾਦਾਂ ਦੇ ਨਾਲ ਜੋ ਜੁੜੇ ਹੋਏ ਹੈ ਪਾਸਟਰ ਬਜਿੰਦਰ। ਇੱਕ ਵਾਰ ਫੇਰ ਵਿਵਾਦਾਂ ਦੇ ਵਿੱਚ ਨੇ, ਇੱਕ ਨਵੀਂ ਕਥਿਤ ਵੀਡੀਓ ਸਾਹਮਣੇ ਆਈ। ਜੀ ਹਾਂ, ਪਾਸਟਰ ਬਜਿੰਦਰ ਦੇ ਦਫ਼ਤਰ ਦੇ ਵਿੱਚ ਇੱਕ ਸ਼ਖਸ ਦੀ ਕੁੱਟਮਾਰ ਦੀ ਵੀਡੀਓ ਸਾਹਮਣੇ ਆਈ। ਸ਼ਖਸ ਦੇ ਨਾਲ ਜ਼ਮੀਨੀ ਵਿਵਾਦ ਚੱਲ ਰਿਹਾ ਸੀ। ਪੀੜਤ ਨੂੰ ਦਫ਼ਤਰ ਬੁਲਾ ਕੇ ਕੁੱਟਮਾਰ ਕਰਨ ਦੇ ਇਲਜ਼ਾਮ ਨੇ। ਵੀਡੀਓ ਤੁਹਾਡੀ ਸਕਰੀਨ ਦੇ ਉੱਤੇ ਕੁਝ ਹੀ ਪਲਾਂ 'ਚ ਆਏਗੀ। ਵੀਡੀਓ ਦੇ ਵਿੱਚ ਬਹੁਤ ਸਾਰੇ ਲੋਕ ਇੱਕ ਸ਼ਖਸ ਦਾ ਘਿਰਾਓ ਕਰਕੇ ਖੜੇ ਨਜ਼ਰ ਆ ਰਹੇ ਨੇ, ਜੋ ਉਸ ਨੂੰ ਘਸੀਟਦੇ ਹੋਏ ਦਫ਼ਤਰ ਦੇ ਅੰਦਰ ਲੈ ਕੇ ਆਉਂਦੇ ਨੇ।
ਤੇ ਉਸ ਦੀ ਕੁੱਟਮਾਰ ਹੁੰਦੀ ਹੈ। ਉਹਨਾਂ ਦੇ ਵਿਚਾਲੇ ਪਾਸਟਰ ਬਜਿੰਦਰ ਵੀ ਦਿਖਾਈ ਦੇ ਰਿਹਾ ਹੈ। ਇਲਜ਼ਾਮ ਹੈ ਕਿ ਜ਼ਮੀਨੀ ਵਿਵਾਦ ਦੀ ਵਜ੍ਹਾ ਨਾਲ ਸ਼ਖਸ ਦੇ ਉੱਤੇ ਹਮਲਾ ਕੀਤਾ ਗਿਆ। ਇਲਜ਼ਾਮ ਹੈ ਕਿ ਪਾਸਟਰ ਨੇ ਪੀੜਤ ਨੂੰ ਦਫ਼ਤਰ ਦੇ ਵਿੱਚ ਬੁਲਾ ਕੇ ਕੁੱਟਮਾਰ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇੰਨਾ ਹੀ ਨਹੀਂ, ਉਸਨੇ ਜ਼ਮੀਨ ਦੇ ਉੱਤੇ ਕਬਜ਼ੇ ਦੇ ਲਈ ਕਿਸਾਨਾਂ ਨੂੰ ਡਰਾਇਆ ਧਮਕਾਇਆ ਵੀ ਅਤੇ ਉਹਨਾਂ ਦੇ ਖਿਲਾਫ ਕਈ ਝੂਠੇ ਪਰਚੇ ਦਰਜ ਵੀ ਕਰਵਾ ਦਿੱਤੇ। ਇਹ ਵੀ ਐਲੀਗੇਸ਼ਨਸ ਹੈਗੇ ਨੇ। ਹਾਲਾਂਕਿ ਵੀਡੀਓ ਨੂੰ ਜੇ ਬਹੁਤ ਧਿਆਨ ਦੇ ਨਾਲ ਦੇਖਿਆ ਜਾਵੇ, ਜਦੋਂ ਅੰਦਰ ਲੈ ਕੇ ਆਉਂਦੇ ਨੇ ਤਾਂ ਉਸ ਸਮੇਂ ਪਾਸਟਰ ਬਜਿੰਦਰ ਨਜ਼ਰ ਆ ਰਿਹਾ ਹੈ। ਬਿਲਕੁਲ ਸਟਾਰਟਿੰਗ ਤੋਂ ਵੀਡੀਓ ਦੇਖੋ ਤਾਂ ਅੰਦਰ ਜਿਵੇਂ ਐਂਟਰ ਹੋ ਰਿਹਾ, ਪਾਸਟਰ ਬਜਿੰਦਰ ਰੋਕ ਰਿਹਾ ਹੈ ਜਿਹੜੇ ਉਸਦੇ ਸਾਥੀ ਨੇ ਉਹਨਾਂ ਨੂੰ। ਅੰਦਰ ਆ ਕੇ ਪਰ ਉਹ ਸ਼ਖਸ ਦਿਖ ਰਿਹਾ ਜਿਸ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ।
ਚਿਰ ਹੋ ਗਿਆ ਦਾ ਉਹ ਕੇਸ, ਫਿਰ ਅਸੀਂ ਇਹਨਾਂ ਸਾਡੇ ਪਰ ਸਾਡਾ ਵੀ ਕੇਸ ਨਾ ਪਰ ਹੋ ਗਿਆ ਦਾ। ਫਿਰ ਇਹਨਾਂ ਦਬਾਅ ਪਾ ਕੇ ਇਹਨਾਂ ਨੇ ਸਾਡੇ ਉੱਪਰ ਪਰਚਾ ਕਰਤਾ, ਸਾਡਾ ਬਣ ਦਿੰਦਾ ਸਾਡਾ ਪਰਚਾ ਉਹਦਾ, ਪਰ ਇਹਨਾਂ ਦਬਾਅ ਪਾ ਕੇ ਉੱਪਰ ਤੇ ਫਿਰ ਹਾਂ ਬਿਲਕੁਲ ਅੰਦਰ ਮੈਨੂੰ ਮਾਰ ਵੀ ਸਕਦੇ ਤੇ ਉਹ ਜੇ ਇਲਾਕਾ ਸਾਡਾ ਕਰਤਾਰ ਪਿੰਡ ਨਿਕਲ ਕੇ ਇਲਾਕੇ ਦੇ ਲੋਕ ਟਰੈਲੀਆਂ ਲੈ ਕੇ ਆ ਗਏ ਅੰਦਰ ਤਾਂ ਮੈਨੂੰ ਬਹੁਤ ਇਹਨਾਂ ਨੇ ਮਾਰ ਦਿੰਦੇ, ਬਹੁਤ ਅੰਦਰ ਹਥਿਆਰ ਵੀ ਬਹੁਤ ਤੇ ਅਸਲਾ ਬਹੁਤ ਇਹਨਾਂ ਕੋਲ। ਉਹ ਤਾਂ ਆਪਣਾ ਡਿਊਟੀ ਸਾਹਿਬ ਆ ਗਏ ਅੰਦਰ, ਬਾਕੀ ਇਲਾਕਾ ਨਿਕਲਿਆ ਤਾਂ ਕਰਕੇ ਸਾਡਾ ਬਚਾਅ ਹੋ ਗਿਆ, ਨਹੀਂ ਤਾਂ ਫਿਰ
ਤੇ ਤੁਹਾਡੇ ਨਾਲ ਕੀ ਰੰਜਿਸ਼ ਸੀਗੀ ਇਹਦੀ? ਤੁਸੀਂ ਕਿ ਬਈ ਕਿਸੇ ਦਾ ਸਾਥ ਦੇ ਰਹੇ ਸੀ ਆ ਕੇ ਜਾਂ ਇਸ ਤਰ੍ਹਾਂ?
ਔਰ ਇਹ ਕਿਸਾਨ ਦੀ ਇਲਾਕਾ, ਕਿਸਾਨ ਦੀ ਜ਼ਮੀਨ ਵੀ ਦੱਬੀ ਵੀ ਸੀ ਬਹੁਤ ਨੇ, ਡੇਢ ਡੇਢ ਕਨਾਲ ਜਗ੍ਹਾ ਦੱਬੀ ਵੀ ਸੀ ਉਹਨੇ।
ਹੁਣ।